ਤਾਂ ਨਵਜੋਤ ਕੌਰ ਸਿੱਧੂ ਨੂੰ ਪਾਰਟੀ ਤੋਂ Suspend ਕਰਨ ਤੋਂ ਬਾਅਦ ਨਵਜੋਤ ਕੌਰ ਸਿੱਧੂ ਦਾ ਪਹਿਲਾ ਬਿਆਨ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਉਹਨਾਂ ਨੇ ਰਾਜਾ ਵੜਿੰਗ ਦੇ ਉੱਤੇ ਨਿਸ਼ਾਨਾ ਸਾਧਿਆ। ਉਹਨਾਂ ਨੇ ਕਿਹਾ ਕਿ ਮੈਂ ਇਸ ਲੀਡਰ ਨਾਲ ਕੰਮ ਨਹੀਂ ਕਰ ਸਕਦੀ। ਇੱਥੋਂ ਤੱਕ ਕਿ ਉਹਨਾਂ ਦੇ ਉਹਨਾਂ ਦੀ ਇੰਟੈਗ੍ਰਿਟੀ ਤੇ ਵੀ ਸਵਾਲ ਚੁੱਕੇ ਨੇ ਤੇ ਰਾਜਾ ਵੜਿੰਗ ਨੂੰ ਸਿੱਧੇ ਕਰੋ ਕੋਰੇ ਲਫ਼ਜ਼ਾਂ ਵਿੱਚ ਟਵੀਟ ਰਾਹੀਂ ਜਵਾਬ ਜਿਹੜਾ ਨਵਜੋਤ ਕੌਰ ਸਿੱਧੂ ਵੱਲੋਂ ਸਿੱਧੇ ਤੌਰ ਦੇ ਉੱਤੇ ਦਿੱਤਾ ਗਿਆ ਹੈ। ਤਾਂ ਦੱਸਣਾ ਚਾਹਾਂਗੇ, ਨਵਜੋਤ ਕੌਰ ਸਿੱਧੂ ਅੱਜ ਪਾਰਟੀ ਤੋਂ Suspend ਕਰਤੇ ਗਏ, ਜਦੋਂ ਉਹਨਾਂ ਵੱਲੋਂ ਜਿਹੜਾ ਹੈ ਕੁਝ ਵਿਵਾਦਿਤ ਬਿਆਨ ਦਿੱਤੇ ਗਏ। ਤੇ ਉਸ ਤੋਂ ਬਾਅਦ ਰਾਜਾ ਵੜਿੰਗ ਵੱਲੋਂ ਟਵੀਟ ਕੀਤਾ ਜਾਂਦਾ ਹੈ ਕਿ ਜਿਸ ਦੇ ਵਿੱਚ ਕਿਹਾ ਜਾਂਦਾ ਕਿ ਨਵਜੋਤ ਕੌਰ ਸਿੱਧੂ ਨੂੰ ਉਸਨਾਂ ਦੀ ਮੁੱਢਲੀ ਮੈਂਬਰਸ਼ਿਪ ਤੋਂ Suspend ਕੀਤਾ ਜਾਂਦਾ ਹੈ। ਲੇਕਿਨ ਉਸ ਤੋਂ ਬਾਅਦ ਨਵਜੋਤ ਕੌਰ ਸਿੱਧੂ ਦੇ ਆਕਰਾਮਕ ਬੋਲ ਜਿਹੜੇ ਹੈ ਟਵੀਟ ਰਾਹੀਂ ਸਾਹਮਣੇ ਆਏ, ਜਿਸ ਦੇ ਵਿੱਚ ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਰਾਜਾ ਵੜਿੰਗ ਦੀ ਰੱਜ ਕੇ ਆਲੋਚਨਾ ਕੀਤੀ ਹੈ। ਤਾਂ ਤੁਹਾਨੂੰ ਟਵੀਟ ਅਸੀਂ ਪੜ੍ਹ ਕੇ ਸੁਣਾ ਰਹੇ ਹਾਂ ਕਿ ਜਿਸ ਦੇ ਵਿੱਚ ਉਹਨਾਂ ਨੇ ਸਾਰੀ ਗੱਲ ਕੀਤੀ ਹੈ ਅਤੇ ਰਾਜਾ ਵੜਿੰਗ ਦੀ ਇੱਕ ਵੀਡੀਓ ਵੀ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਕਿ ਬੂਟਾ ਸਿੰਘ ਹਨਾ ਬਾਰੇ ਉਹਨਾਂ ਨੇ ਇੱਕ ਵਿਵਾਦਿਤ ਬੋਲ ਬੋਲੇ ਸਨ। ਤਾਂ ਉਸ ਤੋਂ ਬਾਅਦ ਜਿਹੜਾ ਹੈ ਨਵਜੋਤ ਕੌਰ ਸਿੱਧੂ ਹੁਣ ਅ, ਆਪਣੇ ਆਕਰਾਮਕ ਬੋਲਾਂ ਦੇ ਨਾਲ ਰਾਜਾ ਵੜਿੰਗ ਤੇ ਹੀ ਵਾਰ ਕਰਦੇ ਨਜ਼ਰ ਆਏ, ਕਿਉਂਕਿ ਰਾਜਾ ਵੜਿੰਗ ਵੱਲੋਂ ਉਹਨਾਂ ਨੂੰ ਪਾਰਟੀ ਚੋਂ Suspend ਕੀਤਾ ਗਿਆ ਸੀ। ਤਾਂ ਤਸਵੀਰਾਂ ਅਸੀਂ ਤੁਹਾਨੂੰ ਉਸ ਟਵੀਟ ਦੀਆਂ ਵੀ ਸਾਂਝੀਆਂ ਕਰ ਰਹੇ ਹਾਂ ਤੇ ਨਾਲ ਹੀ ਨਾਲ ਅਸੀਂ ਦੱਸਣਾ ਚਾਹਾਂਗੇ ਕਿ ਨਵਜੋਤ ਕੌਰ ਸਿੱਧੂ ਵੱਲੋਂ ਜੋ ਲੈਂਗੁਏਜ ਲਿਖੀ ਗਈ ਹੈ, ਉਹਦੇ ਵਿੱਚ ਸਾਫ਼ ਤੌਰ ਤੇ ਕਿਹਾ ਹੈ, "I refuse to stand with an insensitive and irresponsible, morally dishonest and corrupt president." ਤਾਂ ਸਿੱਧੇ ਤੌਰ ਦੇ ਉੱਤੇ ਰਾਜਾ ਵੜਿੰਗ ਨੂੰ ਇੱਕ ਕਰਪਟ ਪ੍ਰੈਜ਼ੀਡੈਂਟ ਵੀ ਉਹਨਾਂ ਵੱਲੋਂ ਕਿਹਾ ਗਿਆ ਹੈ। ਇਸ ਦੇ ਨਾਲ ਨਾਲ ਕਿਹਾ, "I stand up for all my brothers and sister who have b- been hurt by his incompetence." ਤਾਂ ਇਸ ਤੋਂ ਇਸ ਇਨਕੰਪੀਟੈਂਸ ਵੀ ਕਿਹਾ ਗਿਆ ਹੈ ਕਿ ਰਾਜਾ ਵੜਿੰਗ ਦੀ ਪਕੜ ਜਿਹੜੀ ਹੈ ਆਪਣੀ ਪ੍ਰਧਾਨਗੀ ਤੇ ਔਰ ਆਪਣੀ ਪਾਰਟੀ ਤੇ ਮ- ਅ, ਪੂਰੀ ਮਜ਼ਬੂਤ ਨਹੀਂ ਹੈ, ਜਿਸ ਕਰਕੇ ਉਹਨਾਂ ਨੂੰ ਸਿੱਧਾ ਇਨਕੰਪੀਟੈਂਸ ਵੀ ਕਿਹਾ ਗਿਆ ਹੈ। ਤਾਂ ਇਹ ਜਿਹੜੇ ਸ਼ਬਦ ਨੇ ਕਿਤੇ ਨਾ ਕਿਤੇ ਪੰਜਾਬ ਕਾਂਗਰਸ ਦੇ ਇਹ ਪ੍ਰਧਾਨ ਦੇ ਬਾਰੇ ਕਹੇ ਗਏ ਤੇ ਨਾਲ ਨਾਲ ਕਿਹਾ ਕਿ ਇਰਰਿਸਪੌਂਸਿਬਲ ਬਿਹੇਵੀਅਰ ਇਰਰਿਸਪੌਂਸਿਬਲ ਬਿਹੇਵੀਅਰ ਰਾਜਾ ਵੜਿੰਗ ਨੂੰ ਸਿੱਧੇ ਤੌਰ ਦੇ ਉੱਤੇ ਨਵਜੋਤ ਕੌਰ ਸਿੱਧੂ ਵੱਲੋਂ ਕਿਹਾ ਗਿਆ ਹੈ। "I refuse to accept him as a Congress president. I wonder why C M is shielding him." ਤਾਂ ਇਹ ਇੱਕ ਵੱਡਾ ਬਿਆਨ ਹੈ ਕਿ ਸੀਐਮ ਉਹਨਾਂ ਨੂੰ ਕਿਉਂ ਬਚਾ ਰਹੇ ਨੇ। ਦੱਸਣਾ ਚਾਹਾਂਗੇ ਕਿ ਕਈ ਵਾਰ ਇਸ ਤਰ੍ਹਾਂ ਦੀ ਗੱਲਾਂ ਸਾਹਮਣੇ ਆਈਆਂ ਸੀ, ਜਿਸ ਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੂੰ ਇੱਕ ਕਿਸੇ ਬੱਸ ਮਾਮਲੇ ਦੇ ਵਿੱਚ, ਬੱਸਾਂ ਦਾ ਕੋਈ ਘੁਟਾਲਾ ਹੈ, ਉਸ ਦੇ ਵਿੱਚ ਬਚਾ ਰਹੇ ਨੇ। ਲੇਕਿਨ ਇਸ ਤਰ੍ਹਾਂ ਦੀਆਂ ਗੱਲਾਂ ਆਈਆਂ ਸੀ, ਲੇਕਿਨ ਇਸ ਦੇ ਵਿੱਚ ਕੋਈ ਸਪਸ਼ਟ ਗੱਲ ਸਾਹਮਣੇ ਨਹੀਂ ਆਈ। ਲੇਕਿਨ ਨਵਜੋਤ ਕੌਰ ਸਿੱਧੂ ਨੇ ਸਾਫ਼ ਤੌਰ ਦੇ ਉੱਤੇ ਭਗਵੰਤ ਮਾਨ ਦੇ ਉੱਤੇ ਵੀ ਨਿਸ਼ਾਨਾ ਸਾਧਿਆ ਹੈ ਕਿ ਭਗਵੰਤ ਮਾਨ ਉਹਨਾਂ ਨੂੰ ਕਿਉਂ ਬਚਾ ਰਹੇ ਨੇ। ਤਾਂ ਇਹ ਇਰਰਿਸਪੌਂਸਿਬਲ ਜਿਹੜੇ ਵੀ ਸ਼ਬਦ ਨੇ, ਉਹ ਰਾਜਾ ਵੜਿੰਗ ਵਾਸਤੇ ਵਰਤੇ ਗਏ ਨੇ, ਕਿਉਂਕਿ ਰਾਜਾ ਵੜਿੰਗ ਦੀ ਪ੍ਰਧਾਨਗੀ ਆਲਰੇਡੀ ਬੀਤੇ ਕੁਝ ਸਮੇਂ ਤੋਂ ਮੁਸ਼ਕਿਲ 'ਚ ਚੱਲ ਰਹੀ ਸੀ। ਰਾਜਾ ਵੜਿੰਗ ਜਿਹੜੇ ਨੇ ਆਪਣੇ ਵਿਵਾਦਿਤ ਬੋਲਾਂ ਕਾਰਨ ਔਰ ਤਰਨ ਤਾਰਨ ਦੀ ਹਾਰ ਕਰਕੇ ਜਿਹੜਾ ਹੈ ਕਾਂਗਰਸ ਦੇ ਨਿਸ਼ਾਨੇ ਤੇ ਸੀ, ਕਿਉਂਕਿ ਇੱਕ ਲੌਬੀ ਜਿਹੜੀ ਹੈ ਉਹ ਕਾਂਗਰਸ ਜਿਹੜੀ ਹੈ ਉਹ ਰਾਜਾ ਵੜਿੰਗ ਨੂੰ ਹਟਾਉਣਾ ਚਾਹੁੰਦੀ ਸੀ। ਲੇਕਿਨ ਇਸ ਦੇ ਵਿੱਚ ਅਬ ਸਾਫ਼ ਤੌਰ ਦੇ ਉੱਤੇ ਨਵਜੋਤ ਕੌਰ ਸਿੱਧੂ ਨੇ ਕਹਿ ਦਿੱਤਾ ਹੈ ਕਿ ਉਹ ਕਿਸੇ ਵੀ ਸੂਰਤ ਦੇ ਵਿੱਚ ਇੱਕ ਇਰਰਿਸਪੌਂਸਿਬਲ ਪ੍ਰਧਾਨ ਜਿਹੜਾ ਹੈ, ਉਹਨਾਂ ਨੇ ਰਾਜਾ ਵੜਿੰਗ ਨੂੰ ਕਿਹਾ ਹੈ ਕਿ ਉਹ ਉਹਨਾਂ ਨੂੰ ਪ੍ਰਧਾਨ ਨਹੀਂ ਸਮਝਦੇ ਔਰ ਉਹਨਾਂ ਨਾਲ ਕੰਮ ਨਹੀਂ ਕਰਨਗੇ। ਸਿੱਧੇ ਤੌਰ ਦੇ ਉੱਤੇ ਅਗਰ ਰਾਜਾ ਵੜਿੰਗ ਨਾਲ ਲੜਾਈ ਸੀ ਤਾਂ ਬਾਕੀ ਜਿਹੜੇ ਲੀਡਰਾਂ ਬਾਰੇ ਜੋ ਸ਼ਬਦਾਵਲੀ ਨਵਜੋਤ ਕੌਰ ਸਿੱਧੂ ਵੱਲੋਂ ਵਰਤੀ ਗਈ, ਉਹ ਕਿਸ ਲੇਖੇ 'ਚ ਹੈ? ਇਹ ਵੱਡਾ ਸਵਾਲ ਸਾਬਤ ਹੁੰਦਾ ਹੈ ਕਿ ਆਖਿਰਕਾਰ ਕਿਉਂ ਨਵਜੋਤ ਕੌਰ ਸਿੱਧੂ ਨੇ, ਅਗਰ ਰਾਜਾ ਵੜਿੰਗ ਦੇ ਨਾਲ ਉਹਨਾਂ ਦੀ ਕੋਈ ਗੱਲਬਾਤ ਸੀ ਜਾਂ ਉਹਨਾਂ ਦੇ ਮਨ ਦੇ ਵਿੱਚ ਕੋਈ ਵਿਚਾਰ ਸੀ, ਪਰ ਟਾਰਗੇਟ ਤੇ ਸਾਰੇ ਲੀਡਰ ਕਿਉਂ ਲਿੱਤੇ ਗਏ, ਜਿਸ ਦੇ ਵਿੱਚ ਕੀ ਸੁਖਜਿੰਦਰ ਸਿੰਘ ਰੰਧਾਵਾ ਨੂੰ ਵੀ ਟਾਰਗੇਟ ਕੀਤਾ ਗਿਆ, ਪ੍ਰਤਾਪ ਬਾਜਵਾ ਨੂੰ ਟਾਰਗੇਟ ਕੀਤਾ ਗਿਆ ਅਤੇ ਹੋਰ ਪਾਰਟੀ ਦੇ ਕਈ ਵੱਡੇ ਲੀਡਰਾਂ ਨੂੰ ਟਾਰਗੇਟ ਕੀਤਾ ਗਿਆ। ਇੱਥੋਂ ਤੱਕ ਕਿ ਕਰਨ ਬੁਰਜ, ਜੋ ਕਿ ਤਰਨਤਾਰਨ ਤੋਂ ਕਾਂਗਰਸ ਦੇ ਉਮੀਦਵਾਰ ਸਨ, ਉਹਨਾਂ ਨੂੰ ਵੀ ਟਾਰਗੇਟ ਕੀਤਾ ਗਿਆ। ਲੇਕਿਨ ਲੜਾਈ ਜਿਹੜੀ ਉਹਨਾਂ ਦੀ ਰਾਜਾ ਵੜਿੰਗ ਦੇ ਨਾਲ ਸੀ। ਰਾਜਾ ਵੜਿੰਗ ਦੀ ਲੜਾਈ ਦੇ ਵਿੱਚ ਸਾਰੇ ਲੀਡਰ ਜਿਹੜੇ ਨੇ, ਉਹਨਾਂ ਨੇ ਇੱਕ ਕਰਪਸ਼ਨ ਦੇ ਦਾਇਰੇ ਚ ਲੈਣ ਦਿੱਤੇ ਔਰ ਉਸ ਤੋਂ ਬਾਅਦ ਜਿਹੜਾ ਹੈ ਉਹ ਉਹਨਾਂ ਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਦਿਖਾਇਆ ਗਿਆ। ਲੇਕਿਨ ਇਹਨਾਂ ਸਾਰੇ ਸਵਾਲਾਂ ਦੇ ਵਿੱਚ ਹੁਣ ਇੱਕ ਚੀਜ਼ ਸਾਹਮਣੇ ਆਉਂਦੀ ਹੈ ਕਿ ਲੜਾਈ ਜਿਹੜੀ ਹੈ ਪੰਜਾਬ ਕਾਂਗਰਸ ਦੇ ਵਿੱਚ, ਉਹ ਨਵਜੋਤ ਕੌਰ ਸਿੱਧੂ ਵਰਸਸ ਰਾਜਾ ਵੜਿੰਗ ਹੈ। ਹੁਣ ਰਾਜਾ ਵੜਿੰਗ ਇਸ ਮਾਮਲੇ ਨੂੰ ਕਿਵੇਂ ਦੇਖਦੇ ਨੇ? ਕਿਉਂਕਿ ਸਸਪੈਂਸ਼ਨ ਪਾਰਟੀ ਤੋਂ ਬਰਖਾਸਤੀ ਨਹੀਂ ਹੁੰਦੀ। ਅਸੀਂ ਫਿਰ ਬਾਰ-ਬਾਰ ਕਹਿ ਰਹੇ ਹਾਂ ਕਿ ਸਸਪੈਂਸ਼ਨ ਨੂੰ ਵਾਪਸ ਲਿੱਤਾ ਜਾ ਸਕਦਾ ਹੈ, ਲੇਕਿਨ ਨਵਜੋਤ ਕੌਰ ਸਿੱਧੂ ਦੇ ਜਿਸ ਤਰ੍ਹਾਂ ਦੇ ਸ਼ਬਦ ਨੇ, ਜਿਹੜੇ ਸ਼ਬਦਾਂ ਸ਼ਬਦਾਵਲੀ ਦਾ ਉਹਨਾਂ ਨੇ ਇਸਤੇਮਾਲ ਕੀਤਾ ਹੈ ਇੱਕ ਪਾਰਟੀ ਪ੍ਰੈਜ਼ੀਡੈਂਟ ਵੱਲੇ, ਸ਼ਾਇਦ ਅੱਜ ਤੱਕ ਪੰਜਾਬ ਕਾਂਗਰਸ ਦੇ ਇਤਿਹਾਸ ਇਸ ਤਰ੍ਹਾਂ ਨਹੀਂ ਹੋਇਆ ਹੋਵੇਗਾ, ਕਿਉਂਕਿ ਜਿਹੜੇ ਉਹ ਸ਼ਬਦ ਨੇ, ਚਾਹੇ ਕੁਝ ਬਹੁਤ ਘੱਟ ਸ਼ਬਦ ਨੇ, ਲੇਕਿਨ ਉਹਨਾਂ ਘੱਟ ਸ਼ਬਦਾਂ ਦੇ ਵਿੱਚ ਜਿਹੜਾ ਉਹ ਰਾਜਾ ਵੜਿੰਗ ਨੂੰ ਟਾਰਗੇਟ ਕੀਤਾ ਗਿਆ ਔਰ ਰਾਜਾ ਵੜਿੰਗ ਦੀ ਵੀਡੀਓ ਜਿਹੜੀ ਹੈ, ਜੋ ਮਰਹੂਮ ਬੂਟਾ ਸਿੰਘ ਹਰਾਂ ਵਾਸਤੇ ਉਹਨਾਂ ਨੇ ਬੋਲੀ ਸੀ, ਉਹ ਵੀ ਨਾਲ ਦਿਖਾਈ ਗਈ ਹੈ। ਔਰ ਕੁੱਲ ਮਿਲਾ ਕੇ ਹੁਣ ਜਿਹੜੀ ਲੜਾਈ ਹੈ ਉਹ ਨਵਜੋਤ ਕੌਰ ਸਿੱਧੂ ਵਰਸਸ ਰਾਜਾ ਵੜਿੰਗ ਹੈ। ਪਰ ਹੁਣ ਦੇਖਣਾ ਹੋਏਗਾ ਕਿ ਰਾਜਾ ਵੜਿੰਗ ਦੇ ਹੱਕ 'ਚ ਕਿਹੜੇ ਲੋਕ ਆਉਂਦੇ ਨੇ, ਕਿਉਂਕਿ ਇਸ ਵੇਲੇ ਸਮੁੱਚੀ ਅਗਰ ਕਾਂਗਰਸ, ਪੰਜਾਬ ਕਾਂਗਰਸ ਦੀ ਗੱਲ ਕੀਤੀ ਜਾਵੇ ਤਾਂ ਇੱਕ ਬਹੁਤ ਵੱਡੀ ਜਿਹੜੀ ਲੌਬੀ ਹੈ ਉਹ ਇਸ ਵੇਲੇ ਰਾਜਾ ਵੜਿੰਗ ਦੇ ਹੱਕ 'ਚ, ਔਰ ਰਾਜਾ ਵੜਿੰਗ ਦੇ ਹੱਕ 'ਚ ਨਹੀਂ ਬਲਕਿ ਨਵਜੋਤ ਕੌਰ ਸਿੱਧੂ ਦੀ ਸਸਪੈਂਸ਼ਨ ਦੇ ਹੱਕ 'ਚ ਨੇ ਕਿ ਉਹਨਾਂ ਨੂੰ ਸਸਪੈਂਡ ਠੀਕ ਕੀਤਾ ਗਿਆ। ਵੱਡੇ ਲੀਡਰ ਜਸਬੀਰ ਸਿੰਘ ਗਿੱਲ ਡਿੰਪਾ ਹੋਣ, ਪ੍ਰਤਾਪ ਬਾਜਵਾ ਹੋਵਣ ਜਾਂ ਸੁਖਜਿੰਦਰ ਸਿੰਘ ਰੰਧਾਵਾ ਹੋਣ, ਤਾਂ ਇੱਥੋਂ ਤੱਕ ਕਿ ਉਹਨਾਂ ਨੂੰ ਬੀਜੇਪੀ ਦਾ ਸਲੀਪਰ ਸੈੱਲ ਤੱਕ ਕਹਿ ਦਿੱਤਾ ਗਿਆ। ਤੇ ਇੱਥੋਂ ਦੀ ਸਾਫ਼ ਜ਼ਾਹਰ ਹੁੰਦਾ ਹੈ ਕਿ ਬੀਜੇਪੀ ਨਾਲ ਕਨੈਕਸ਼ਨ ਕਿਤੇ ਨਾ ਕਿਤੇ ਸਿੱਧੂ ਪਰਿਵਾਰ ਦਾ ਸਿੱਧੇ ਤੌਰ ਤੇ ਹੈ। ਔਰ ਤੁਸੀਂ ਦੇਖੋ ਕਿ ਜਿਹੜੀ ਬਿਕਰਮ ਮਜੀਠੀਆ ਹਰਾਂ ਨਾਲ ਜਿਹੜੀ ਜੱਫੀ ਪਾਈ ਗਈ ਹੈ, ਉਹ ਵੀ ਇਸ ਵੇਲੇ ਕੁਝ ਲੀਡਰਸ ਉਸ ਦੇ ਬਾਰੇ ਵੀ ਦੱਸਦੇ ਨਜ਼ਰ ਆ ਰਹੇ ਨੇ ਕਿ ਆਖਿਰਕਾਰ ਉਹ ਜੱਫੀ ਕਿਉਂ ਪਾਈ ਗਈ, ਕਿਉਂਕਿ ਉਹ ਜੱਫੀ ਜਿਹੜੀ ਹੈ ਨਵਜੋਤ ਸਿੰਘ ਸਿੱਧੂ ਨੇ ਜਦੋਂ ਬਿਕਰਮ ਮਜੀਠੀਆ ਨੂੰ ਆਫਰ ਕੀਤਾ ਤੇ ਤਦ ਉਹਨਾਂ ਨੂੰ ਜੱਫੀ ਪਾਈ ਗਈ। ਤਾਂ ਕੁੱਲ ਮਿਲਾ ਕੇ ਇਸ ਵੇਲੇ ਸਿੱਧੂ ਪਰਿਵਾਰ ਕਾਂਗਰਸ ਦੇ ਰਡਾਰ ਤੇ ਹੈ ਔਰ ਇਸ ਦੇ ਵਿੱਚ ਜਿੱਤ ਕਿਸ ਦੀ ਹੋਏਗੀ, ਲੇਕਿਨ ਵੱਡਾ ਨਿਸ਼ਾਨਾ ਨਵਜੋਤ ਕੌਰ ਸਿੱਧੂ ਦਾ ਰਾਜਾ ਵੜਿੰਗ ਪ੍ਰਤੀ ਹੈ ਔਰ ਇਰਰਿਸਪੌਂਸਿਬਲ ਉਹਨਾਂ ਨੂੰ ਕਰਾਰ ਦਿੱਤਾ ਗਿਆ ਹੈ। ਪਰ ਜਿਸ ਤਰੀਕੇ ਦੀ ਇਸ ਬਿਆਨਬਾਜ਼ੀ ਹੋਈ, ਕਾਂਗਰਸ ਦੇ ਵਿੱਚ ਇਸ ਵੇਲੇ ਉਠਾ ਪਟਕ ਚੱਲ ਰਹੀ ਹੈ, ਤਾਂ ਕਾਂਗਰਸ ਇਸ ਵੇਲੇ ਆਪਣੇ ਪੰਜਾਬ ਕਾਂਗਰਸ ਇੱਕ ਮਾੜੇ ਦੌਰ 'ਚ ਗੁਜ਼ਰ ਰਹੀ ਹੈ। ਹੁਣ ਦੇਖਣਾ ਹੋਏਗਾ ਕਿ ਕੀ ਰਾਜਾ ਵੜਿੰਗ ਆਪਣੀ ਪ੍ਰਧਾਨਗੀ ਬਚਾ ਪਾਉਂਦੇ ਨੇ, ਕਿਆ ਨਵਜੋਤ ਕੌਰ ਸਿੱਧੂ ਦੇ ਇਹਨਾਂ ਸ਼ਬਦਾਂ ਦੇ ਨਾਲ ਰਾਜਾ ਵੜਿੰਗ ਜਿਹੜੇ ਨੇ ਬੈਕਫੁੱਟ ਤੇ ਜਾਂਦੇ ਨੇ, ਲੇਕਿਨ ਲੜਾਈ ਸਿੱਧੇ ਤੌਰ ਤੇ ਰਾਜਾ ਵੜਿੰਗ ਅਤੇ ਨਵਜੋਤ ਕੌਰ ਸਿੱਧੂ ਵਿਚਾਲੇ ਨਜ਼ਰ ਆ।